ਅਗਲਾ ਕਹਿੰਦਾ ਸੀ ਵੀ ਉੱਥੇ ਜੇ ਤੁਸੀਂ ਜਾਇਓ ਨਾ, ਜਦੋਂ ਅਸੀਂ ਨਿਆਣੇ ਸੀ, ਨਾ ਜਾ ਨਹਾ ਕੇ ਜਾਇਓ, ਨਾ ਤੇਲ ਲਾਇਓ, ਨਾ ਦੁੱਧ ਪੀ ਕੇ ਲਾਇਓ, ਜਾ ਕੇ ਉੱਥੇ ਦੁੱਧ ਪੀ ਵੀ ਨਹੀਂ ਜਾਣਾ ਵੀ ਤੁਹਾਨੂੰ ਭੂਤ ਚਿੰਬੜ ਜੂ।
ਜੀ।
ਕਿਉਂ ਅਨਪੜ੍ਹਤਾ ਸੀ, ਬਾਣੀ ਜਾਂ ਬਾਜ਼ਾਰ ਘੱਟ ਸੀ, ਵੀ ਉੱਥੇ ਜਾਇਓ ਨਾ। ਜਵਾਕ ਸੀ, ਨਿਆਣੇ, ਅਨਪੜ੍ਹਤਾ ਸੀ, ਜਵਾਕ ਵੀ ਡਰ ਜਾਂਦਾ ਸੀ। ਹੁਣ ਤਾਂ ਪੜ੍ਹੇ ਲਿਖੇ ਆ, ਅਗਲਾ ਕਹਿੰਦਾ ਕੁਛ ਵੀ ਗੱਲ ਨਹੀਂ ਹੈ। ਹੁਣ ਜਿਹੜੀ ਚੀਜ਼ ਆ, ਜਿਵੇਂ ਹੁਣ ਇੱਥੇ ਸੰਸਕਾਰ ਹੁੰਦੇ ਆ, ਜਿਹੜਾ ਹੁਣ ਦਾ ਟਾਈਮ ਆਪਾਂ ਕਹਿੰਦੇ ਆ, ਚਲੋ ਜੇ ਮਾਤਾ ਨਹੀਂ, ਬੱਚਾ ਕੁੜੀ ਆ, ਕੁੜੀ ਨੇ ਵਿਚਾਰੀ ਨੇ ਕਰਨਾ ਹੀ ਕਰਨਾ ਇੱਥੇ। ਕੁੜੀ ਵੀ ਫਿਰ ਕੁੜੀ ਨਹੀਂ ਕਰਨਾ ਹੁਣ, ਜਦ ਬੇਟਾ ਹੀ ਹੈ ਨਹੀਂ, ਕੁੜੀ ਕਰੂ। ਭੂਤ ਨੂੰ ਐ ਆ ਵੀ ਕਈ ਵਾਰੀ ਅਸੀਂ ਵੀ ਡਰੇ ਆ। ਜਿਹੜਾ ਸਾਡੇ ਪਰਲੇ ਪਾਸੇ ਸ਼ਮਸ਼ਾਨ ਘਾਟ ਆ, ਦਰਖਤ ਆ, ਪੱਤਾ ਹਿੱਲ ਗਿਆ, ਆਪਾਂ ਨੂੰ ਐ ਵੀ ਪਿੱਛੇ ਬੰਦਾ ਆਉਂਦਾ ਕੋਈ।
ਸ਼ਮਸ਼ਾਨ ਘਾਟ ਦੇ ਵਿੱਚ ਕਦੇ ਤੁਸੀਂ ਭੂਤ ਦੇਖਿਆ?
ਭੂਤ ਤਾਂ ਬੰਦਾ ਕਹਿੰਦਾ ਵੀ ਜਿਵੇਂ ਹੁਣ ਮੈਂ ਤੈਨੂੰ ਕੀ ਦੱਸਾਂ ਵੀ
ਲੋਕ ਕਹਿੰਦੇ ਨੇ ਕਿ ਵੀ ਸ਼ਮਸ਼ਾਨ ਘਾਟ ਦੇ ਵਿੱਚ ਭੂਤ ਹੁੰਦੇ, ਉੱਥੇ ਦਾਇਰਾ ਬੰਨਿਆ ਹੁੰਦਾ, ਉੱਥੇ ਉੱਥੋਂ ਬਾਹਰ ਨਹੀਂ ਨਿਕਲਦੇ ਭੂਤ, ਤੇ ਉੱਥੇ ਲੋਕ ਡਰਦੇ ਵੀ ਨੇ ਆਉਣ ਆਉਣ ਨੂੰ ਮਾਰੇ। ਕੀ ਅੱਜ ਇਦਾਂ ਦਾ ਕੁਝ ਹੈਗਾ? ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਹੀ ਰਹਿੰਦੇ ਹੋ।
ਆਉਣ ਉਹ ਗੱਲ ਹੈਗੀ ਏ ਵੀ ਹੁਣ ਤਾਂ ਜਿਹੜਾ ਪਹਿਲਾਂ ਅਗਲਾ ਕਹਿੰਦਾ ਸੀ ਵੀ ਉੱਥੇ ਜੇ ਤੁਸੀਂ ਜਾਇਓ ਨਾ, ਜਦੋਂ ਅਸੀਂ ਨਿਆਣੇ ਸੀ, ਹਾਂ ਵੀ ਤੁਸੀਂ ਜਾਏ ਨਹੀਂ, ਨਾ ਨਹਾ ਨਾ ਜਾ ਨਹਾ ਕੇ ਜਾਇਓ, ਨਾ ਤੇਲ ਲਾਇਓ, ਨਾ ਦੁੱਧ ਪੀ ਕੇ ਲਾਇਓ, ਜਾ ਕੇ ਉੱਥੇ ਦੁੱਧ ਪੀ ਵੀ ਨਹੀਂ ਜਾਣਾ ਵੀ ਤੁਹਾਨੂੰ ਭੂਤ ਚਿੰਬੜ ਜੂ।
ਸ਼ਮਸ਼ਾਨ ਘਾਟ ਦੇ ਵਿੱਚ ਨਾ ਜਾਇਓ। ਤੇ ਤੁਹਾਨੂੰ ਭੂਤ ਚਿੰਬੜ ਜਾਊਗਾ। ਹੂੰ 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 ਜੀ।
ਕਿਉਂ ਅਨਪੜ੍ਹਤਾ ਸੀ,
ਹੂੰ
ਬਾਣੀ ਜਾਂ ਬਾਜ਼ਾਰ ਘੱਟ ਸੀ, ਵੀ ਉੱਥੇ ਜਾਇਓ ਨਾ।
ਹੂੰ ਹੂੰ
ਜਵਾਕ ਸੀ, ਨਿਆਣੇ, ਅਨਪੜ੍ਹਤਾ ਸੀ, ਜਵਾਕ ਵੀ ਡਰ ਜਾਂਦਾ ਸੀ। ਹੁਣ ਤਾਂ ਪੜ੍ਹੇ ਲਿਖੇ ਆ, ਅਗਲਾ ਕਹਿੰਦਾ ਕੁਛ ਵੀ ਗੱਲ ਨਹੀਂ ਹੈ।
ਹੂੰ
ਹੁਣ ਜਿਹੜੀ ਚੀਜ਼ ਆ, ਜਿਵੇਂ ਹੁਣ ਇੱਥੇ ਸੰਸਕਾਰ ਹੁੰਦੇ ਆ, ਜਿਹੜਾ ਹੁਣ ਦਾ ਟਾਈਮ ਆਪਾਂ ਕਹਿੰਦੇ ਆ,
ਹੂੰ ਹੂੰ
ਜੇ ਆਪਾਂ ਕਹਿੰਦੇ ਲੇਡੀਆਂ ਆਉਂਦੀਆਂ ਨੇ, ਉਹੀ ਕੱਪੜੇ, ਉਹੀ ਪਰਸ, ਵੀ ਤੁਹਾਡਾ ਪਰਸ ਲੈ ਆਉਣ ਦਾ ਕੀ ਮਤਲਬ ਬਣਦਾ ਇੱਥੇ?
ਹੂੰ ਹੂੰ ਹੂੰ
ਤੁਸੀਂ ਜਿਹੜਾ ਇੱਥੇ ਕੁੜੀ ਸ਼ੋਪਿੰਗ ਕਰਨੀ ਆ,
ਹੂੰ
ਤੁਸੀਂ ਸਾਦੇ ਆਓ, ਠੀਕ ਆ, ਸੰਸਕਾਰ ਤੇ ਆਏ ਆ, ਦੁੱਖ ਤੇ ਆਏ ਆ ਆਪਾਂ।
ਹੂੰ
ਆਪਾਂ ਕਿਹੜਾ ਕਿਤੇ ਵਿਆਹ ਸ਼ਾਦੀ 'ਚ ਆਏ ਆ।
ਹੂੰ
ਦੇਖ ਜਿਹੜਾ ਹੁਣ ਰਿਵਾਜ ਹੋਇਆ, ਉਹੀ ਕੱਪੜੇ ਤੂੰ ਕਿਹੜੇ ਪਾਉਣੇ ਆ, ਅੱਜ ਉੱਥੇ ਸੰਸਕਾਰ ਤੇ ਜਾਣਾ, ਤੂੰ ਕਿਹੜੇ ਪਾਉਣੇ ਆ, ਦੱਸ ਵੀ ਆਪਾਂ ਦੁੱਖ ਦੀ ਘੜੀ 'ਚ ਜਾਣਾ, ਦੁੱਖ ਦੀ ਘੜੀ ਜਾਣਾ, ਕੀ ਨਿਖਾਰਨਾ ਉੱਥੇ ਆਪਾਂ?
ਹੂੰ ਹੂੰ ਹੂੰ
ਦੁੱਖ ਦੀ ਘੜੀ ਜਾਣੇ ਆ, ਸਾਦੇ ਕੱਪੜੇ ਜਿਵੇਂ ਹੈਗੇ ਆ, ਪਾ ਕੇ ਆ ਜਾਓ, ਆਪਾਂ ਤਾਂ ਦੁੱਖ ਦੀ ਘੜੀ ਜਾਣਾ।
ਹੂੰ। ਪਹਿਲਾਂ ਤਾਂ ਜਾਂਦੇ ਹੀ ਨਹੀਂ ਸੀ, ਹੁਣ ਜਦੋਂ ਜਾਣਾ ਸ਼ੁਰੂ ਹੋਇਆ ਤਾਂ ਇਸ ਤਰੀਕੇ ਨਾਲ।
ਹਾਂ, ਉਦੋਂ ਤਾਂ ਬਾਹਰ ਹੀ ਰਹਿੰਦੇ ਸੀ, ਬੁੜੀਆਂ ਤਾਂ ਬਾਹਰ ਹੀ ਬਹਿ ਜਾਂਦੀਆਂ ਸੀ, ਬੁੜੀਆਂ ਤਾਂ ਬਾਹਰ ਹੀ ਜਾਂਦੀ ਵੀ ਆਉਂਦੀਆਂ ਨਹੀਂ ਅੰਦਰ।
ਹੂੰ ਹੂੰ
ਹੁਣ ਤਾਂ ਇੱਥੇ ਨੇੜੇ ਆ ਜਾਂਦੀਆਂ, ਨੇੜੇ ਵੀ ਨਹੀਂ।
ਹੂੰ
ਹੁਣ ਕਈ ਵਾਰੀ ਚਲੋ ਜੇ ਮਾਤਾ ਨਹੀਂ, ਬੱਚਾ ਕੁੜੀ ਆ, ਕੁੜੀ ਨੇ ਵਿਚਾਰੀ ਨੇ ਕਰਨਾ ਹੀ ਕਰਨਾ ਇੱਥੇ।
ਹੂੰ
ਕੁੜੀ ਵੀ ਫਿਰ ਕੁੜੀ ਨਹੀਂ ਕਰਨਾ ਹੁਣ, ਜਦ ਬੇਟਾ ਹੀ ਹੈ ਨਹੀਂ, ਕੁੜੀ ਕਰੂ।
ਹੂੰ
ਭੂਤ ਨੂੰ ਐ ਆ ਵੀ ਕਈ ਵਾਰੀ ਅਸੀਂ ਵੀ ਡਰੇ ਆ।
ਹੂੰ
ਜਿਹੜਾ ਸਾਡੇ ਪਰਲੇ ਪਾਸੇ ਸ਼ਮਸ਼ਾਨ ਘਾਟ ਆ,
ਹੂੰ
ਦਰਖਤ ਆ, ਪੱਤਾ ਹਿੱਲ ਗਿਆ, ਆਪਾਂ ਨੂੰ ਐ ਵੀ ਪਿੱਛੇ ਬੰਦਾ ਆਉਂਦਾ ਕੋਈ।
ਐ ਵੀ ਹੁੰਦਾ ਵੀ ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਪੱਤੇ ਹਿੱਲਣ ਲੱਗ ਜਾਣ ਵੀ ਕੁਛ ਹੈਗਾ, ਵੀ ਇੱਕ ਮਨ ਦੇ ਵਿੱਚ ਵਹਿਮ ਤਾਂ ਜ਼ਰੂਰ ਹੁੰਦਾ ਵੀ ਇੱਥੇ ਭੂਤ ਹੈਗਾ, ਵੀ ਪੱਤੇ ਹਿੱਲਣ ਲੱਗ ਗਏ ਵੀ, ਹੈ ਨਾ?
ਹਾਂ ਵੀ ਹਾਂ, ਜਦੋਂ ਤੁਸੀਂ ਜਾਣਾ ਸ਼ਮਸ਼ਾਨ ਘਾਟ, ਦਾਤੀ ਲੈ ਜਾਓ, ਜਿਹਨੇ ਆਪਾਂ ਪੱਠੇ ਵੱਢਦੇ ਸੀ, ਵੀ ਦਾਤੀ ਲੈ ਕੇ ਜਾਓ ਜ਼ਰੂਰ, ਇੱਕ ਮਾਚਿਸ ਲੈ ਕੇ ਜਾਓ ਜ਼ਰੂਰ, ਕਿ ਉੱਥੇ ਸ਼ਮਸ਼ਾਨ ਘਾਟ ਜਾਣਾ, ਡਰ ਕੱਖ ਵੀ ਹੈ ਨਹੀਂ।
ਇਸ ਤਰ੍ਹਾਂ ਵੀ ਲੱਗਦਾ ਹੈ? ਹੂੰ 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 ਹੂੰ
ਪੱਤਾ ਹਿਲਦਾ, ਦਰਖਤ ਆ ਕਿੰਨੇ ਆ, ਦੇਖੋ ਆਪਾਂ ਕਿੰਨੇ ਦਰਖਤ ਆ, ਪੱਤਾ ਹਿੱਲਣਾ, ਆਪਾਂ ਇੱਧਰ ਨੂੰ ਜਾਂਦੇ ਹਾਂ, ਪਿੱਛੋਂ ਪੱਤਾ ਹਿੱਲ ਗਿਆ, ਪਿੱਛੇ ਭੂਤ ਆ।
ਹੂੰ ਹੂੰ ਹੂੰ
ਕੋਈ ਭੂਤ ਨਹੀਂ, ਕੋਈ ਭੂਤ ਨਹੀਂ ਹੈ। ਭੂਤ ਕਿਹੜਾ ਬੰਦਾ ਕਹਿੰਦਾ ਵੀ ਮੈਂ ਮਰ ਜਾਂ, ਮੈਂ ਭੂਤ ਬਣ ਜਾਂ?
ਹੂੰ
ਕੋਈ ਆਰਜੂ ਬੰਦੇ ਦੀ ਘੱਟ ਆ, ਕੋਈ ਐਕਸੀਡੈਂਟ ਹੋ ਗਿਆ, ਕੋਈ ਟ੍ਰੇਨ ਥੱਲੇ ਆ ਗਿਆ, ਕੋਈ ਨਹਿਰ 'ਚ ਮਰ ਗਿਆ, ਉਮਰ ਘੱਟ ਆ, ਅਣਹੋਈ ਦੇ ਮੈਂ ਆਪਾਂ ਕਹਿੰਦੇ ਵੀ ਘੱਟ ਉਮਰ ਯਾਰ ਉਹਦੀ ਡੈਥ ਹੋ ਗਈ,
ਹੂੰ ਹੂੰ
ਵੀ ਉਹ ਮਾਲਕ ਨੂੰ ਪਤਾ ਵੀ ਉਹ ਉਹਨੂੰ ਕੀ ਕਹਿੰਦਾ, ਜਾਂ ਤੂੰ ਵੀ ਦਿਨੇ ਤੱਕ ਰਹੀ ਆਰਜੂ ਤੂੰ ਇਹਦੀ ਜੂਨ 'ਚ ਹੀ ਰਹੀ।
ਹੂੰ।
ਠੀਕ ਆ, ਕੋਈ ਬੰਦਾ ਨਹੀਂ ਕਹਿੰਦਾ ਵੀ ਮੈਂ ਹੁਣ ਮੈਂ ਵੀ ਕਹਿੰਦਾ ਵੀ ਮਰ ਜਾ, ਮੈਂ ਕਿਹੜਾ ਭੂਤ ਬਣਾ ਵੀ ਮੈਂ ਨਾ ਭੂਤ ਬਣਾ।
ਕਿੰਨੀ ਕਿੰਨੀ ਰਾਤ ਨੂੰ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਰਹਿੰਦੇ ਹੋ?
ਮੈਂ ਬਹੁਤ ਕਰੀ ਇਸ ਰਾਤ ਨੂੰ 12-12 ਵਜੇ ਵੀ ਇੱਥੇ ਮੈਂ ਰਾਤ ਨੂੰ ਆਇਆ, ਬੜੀ ਨੀਂਦ ਆਈ ਆਰਾਮ ਨਾਲ, ਬੜੀ ਨੀਂਦ।
ਕਦੇ ਨਜ਼ਰ ਨਹੀਂ ਆਇਆ ਕੁਝ ਸ਼ਮਸ਼ਾਨ ਘਾਟ ਦੇ ਵਿੱਚ?
ਹਾਂ, ਬਹੁਤ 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 ਬਹੁਤ।
ਲੋਕ ਤਾਂ ਡਰਦੇ ਨੇ ਇੱਥੋਂ ਆਉਣ ਨੂੰ, ਤੁਸੀਂ ਨਹੀਂ ਡਰਦੇ?
ਨਹੀਂ
ਹੈ ਨਹੀਂ ਕੁਝ ਇਸ ਤਰ੍ਹਾਂ ਦਾ? ਪਹਿਲਾਂ ਹੁੰਦੇ ਸੀ?
ਹੋਊ, ਹੋਣਗੇ, ਇੱਦਾਂ ਦੀ ਕੋਈ ਗੱਲ ਨਹੀਂ ਵੀ ਭੂਤ ਜੂਨੀ ਤਾਂ ਹੈਗੀ ਹੈਗੀ ਆ, ਉਹ ਤਾਂ ਭੂਤ ਜੂਨੀ ਹੈਗੀ ਆ, ਉਹ ਤਾਂ ਮਾਲਕ ਨੂੰ ਪਤਾ ਭੂਤ ਜੂਨੀ ਹੈਗੀ ਹੋਊਗਾ ਵੀ ਸਾਨੂੰ ਨਜ਼ਰ ਨਹੀਂ ਆਇਆ ਕਦੇ, ਸਾਨੂੰ ਨਜ਼ਰ ਨਹੀਂ ਆਇਆ, ਸਾਨੂੰ ਨਜ਼ਰ ਨਹੀਂ ਆਇਆ।
ਹੂੰ ਹੂੰ। ਪਰ ਸ਼ਮਸ਼ਾਨ ਘਾਟ ਦੇ ਵਿੱਚ ਨਹੀਂ ਹੈਗਾ। ਹੂੰ ਹੂੰ
ਜਾਂ ਸਮਝ ਲਓ ਵੀ ਅਸੀਂ ਸੇਵਾ ਕਰਦੇ ਹਾਂ ਜਾਂ ਅਸੀਂ ਕੰਮ ਕਰਦੇ ਹਾਂ ਵੀ ਸਾਨੂੰ ਮੈਨੂੰ ਨਹੀਂ ਕੋਈ ਨਜ਼ਰ।
ਹੂੰ। ਹੁਣ ਵੀ 7 ਵੱਜ ਚੁੱਕੇ ਆ, ਸ਼ਮਸ਼ਾਨ ਘਾਟ ਦੇ ਵਿੱਚ ਬੈਠੇ ਆ, ਕੁਛ ਵੈਸੇ ਵੀ ਨਜ਼ਰ ਨਹੀਂ ਆ ਰਿਹਾ, ਡਰ ਵੀ ਨਹੀਂ ਲੱਗ ਰਿਹਾ।
ਬਿਲਕੁਲ ਜੀ, ਹਾਂ ਹਾਂ ਬੈਠੇ ਹਾਂ, ਨਹੀਂ ਲੱਗ ਰਿਹਾ,
ਜਿਵੇਂ ਤੁਸੀਂ ਰੂਟੀਨ ਦੇ ਵਿੱਚ ਇੱਥੇ ਰਹਿੰਦੇ ਹੋ, ਤੁਹਾਨੂੰ ਸ਼ਾਇਦ ਤਾਂ ਨਹੀਂ ਡਰ ਲੱਗਦਾ ਹੋਊਗਾ, ਪਰ ਜਿਹੜੇ ਨਵੇਂ ਆਉਣਗੇ ਉਹਨਾਂ ਨੂੰ ਤਾਂ ਡਰ ਲੱਗੂਗਾ।
ਬਿਲਕੁਲ ਬਿਲਕੁਲ। ਕਈ ਵਾਰੀ ਬੰਦਾ ਮਹਿਸੂਸ ਕਰ ਦਿੰਦਾ ਵੀ ਯਾਰ ਸ਼ਮਸ਼ਾਨ ਘਾਟ ਆ, ਕਈ ਵਾਰੀ ਬੰਦੇ ਬਾਹਰ ਹੀ ਰਹਿ ਜਾਂਦੇ ਆ, ਅੰਦਰ ਨਹੀਂ ਜਾਣਾ।
ਹੂੰ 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 ਹੂੰ
ਕਈ ਵਾਰੀ ਬੰਦੇ ਅੰਦਰ ਆਉਂਦੇ ਆ, ਕਈ ਵਾਰੀ ਗੱਡੀਆਂ ਲੈ ਕੇ ਵੀ ਅੰਦਰ ਆਉਂਦੇ ਆ, ਕਈ ਵਾਰੀ ਅੰਦਰ ਉੱਥੋਂ ਗੇਟ ਵੜ ਕੇ ਬਾਹਰ ਨਿਕਲ ਗਏ।
ਹੂੰ
ਉਹ ਪਤਾ ਨਹੀਂ ਹੁਣ ਕਿਸੇ ਨੂੰ ਕਿਹਾ ਨਾ ਵੀ ਤੁਸੀਂ ਇੱਕ ਵਾਰੀ ਅੰਦਰ ਚਲੇ ਆਓ ਵੀ ਤੁਹਾਡਾ ਪਤਾ ਨਹੀਂ ਕੀ ਹੋ ਜੂ।
ਹੂੰ
ਉਹ ਤਾਂ ਮਾਲਕ ਆ, ਮਾਲਕ ਨੇ ਕਰਨਾ ਜੋ ਉਸ ਕਰਨਾ, ਬੰਦਾ ਕੌਣ ਕਰ ਸਕਦਾ?
ਹੂੰ ਹੂੰ।
ਬੰਦਾ ਨਹੀਂ ਕਰ ਸਕਦਾ ਕੁਛ ਵੀ।
ਅੱਛਾ, ਸਭ ਨੂੰ ਪਤਾ ਹੁੰਦਾ ਕਿ ਇਹ ਸਵਰਗ ਦਾ ਰਸਤਾ ਜਿਹੜਾ ਬਾਹਰ ਲਿਖਿਆ ਹੁੰਦਾ ਵਾ, ਇਹ ਆਖਰੀ ਰਸਤਾ ਹੈ।
ਹੂੰ ਹੂੰ
ਬੜੇ ਲੋਕ ਪਾਪ ਕਰਦੇ ਨੇ, ਬੜੇ ਲੋਕ ਬੜੇ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਸ਼ਾਇਦ ਇਸ ਬਾਰੇ ਉਹ ਸੋਚਦੇ ਨਹੀਂ ਕਿ ਅਸੀਂ ਕਿੱਥੇ ਜਾਣਾ ਹੈ, ਆਹ ਸਾਡੇ ਸਾਹਮਣੇ ਚਿਖਾ ਜਲਦੀ ਪਈ ਹੈ, ਅਸੀਂ ਇੱਥੇ ਆ ਜਾਣਾ।
ਹੂੰ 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 ਹੂੰ
ਤੇ ਤੁਸੀਂ ਇੱਥੇ 24 ਘੰਟੇ ਰਹਿੰਦੇ ਹੋ, ਤੁਹਾਡੇ ਅੰਦਰ ਕਿਸ ਤਰ੍ਹਾਂ ਦਾ ਮਾਹੌਲ ਹੈਗਾ? ਕਿਉਂਕਿ ਸਾਨੂੰ ਪਤਾ ਹੈ ਬਿਲਕੁਲ ਨਿਮਰਤਾ ਸਹਿਤ ਲੋਕ ਹੋ ਜਾਂਦੇ ਜਦੋਂ ਇਹ ਚੀਜ਼ਾਂ ਪਤਾ ਲੱਗ ਜਾਂਦੀ ਵੀ ਅਸੀਂ ਇੱਥੇ ਹੀ ਆਉਣਾ।
ਹੂੰ।
ਤੁਹਾਡੇ ਅੰਦਰ ਕਿਸ ਤਰ੍ਹਾਂ ਦਾ ਸੁਭਾਅ ਹੈਗਾ ਕਹਿ ਸਕਦੇ ਹਾਂ, ਕੀ ਸੋਚਦੇ ਹੋ ਆਪਣੇ ਅੰਦਰੋਂ ਇਹਨਾਂ ਚੀਜ਼ਾਂ ਨੂੰ ਦੇਖ ਕੇ?
ਉਹਨਾਂ ਨੂੰ ਹੁਣ ਆਪਾਂ ਕੀ ਕਰੀਏ ਉਹਨਾਂ ਨੂੰ? ਦੇਖੋ, ਮਰਦੇ ਸਾਰੇ ਦੀ ਆ, ਸਾਰਿਆਂ ਦੀ ਮਰਦੇ ਆ, ਸਾਡੇ ਵੀ ਮਰੇ ਆ।
ਸਾਨੂੰ ਵੀ ਪਤਾ ਹੈ ਤੁਸੀਂ ਵੀ ਇੱਥੇ ਹੀ ਆਣਾ ਹੈ, ਅਸੀਂ ਵੀ ਇੱਥੇ ਆਣਾ।
ਹਾਂ, ਆਉਣਾ ਹੀ ਆ ਆਪਣੇ।
ਫਿਰ ਵੀ ਅਸੀਂ ਪਾਪ ਕਰਦੇ ਰਹਿੰਦੇ ਹਾਂ।
ਚੱਲਦੀਆਂ ਨੇ, ਆ ਚੱਲਦੀਆਂ ਨੇ, ਚੱਲੀ ਜਾਂਦੀਆਂ। ਕਈ ਵਾਰੀ ਸਾਡਾ ਵੀ, ਸਾਡੇ ਮਾਂ ਬਾਪ ਬੱਚੇ ਵੀ ਗਏ ਹੋਏ ਨੇ। ਦੇਖਦੇ ਹਾਂ ਹੁਣ ਕਈ ਵਾਰੀ ਮਨ ਭਰਿਆ ਆਉਂਦਾ, ਜਦ ਆਪਣੇ ਕੋਲੋਂ ਵੀ ਗਏ, ਇਹਨਾਂ ਕੋਲੋਂ ਗਏ, ਹੁਣ ਮਨ ਹੁਣ ਕੀ ਕਰੀਏ, ਪੱਥਰ ਕਹੇ ਰੋਣਾ ਵੀ ਪੈਂਦਾ ਵੀ ਹੁਣ ਜਿਵੇਂ ਬੁੜੀਆਂ ਰਵਾਈ ਦਿੰਦੀਆਂ, ਮੇਰਾ ਜਵਾਕ ਆ, ਮੇਰਾ ਛੋਟਾ ਬੱਚਾ, ਛੋਟੇ ਬੱਚੇ ਆਪਣੇ ਵੀ ਗਏ ਹੋਏ ਨੇ, ਹਨਾ। ਮਨ ਤਾਂ ਕਈ ਵਾਰੀ ਪਰ ਭਰਿਆ ਆਉਂਦਾ ਕਈ ਵਾਰੀ, ਹੁਣ ਯਾਰ ਆਪਾਂ ਕੀ ਕਰਦੇ ਹਾਂ, ਕੰਮ ਹੀ ਇੱਥੇ ਕਰਦੇ ਹਾਂ, ਕਰਨਾ ਹੀ ਪੈਣਾ।
ਕਰਨਾ ਹੀ ਪੈਣਾ।
ਕਈ ਬੰਦਿਆਂ ਨੂੰ ਕਹੀਦਾ ਵੀ ਨਾ ਬੇਟਾ ਹੁਣ ਚੁੱਪ ਕਰ ਜਾ, ਜਿਹਨੇ ਹੁਣ ਜਾਣਾ ਤਾਂ ਜਾਣਾ ਹੀ ਜਾਣਾ, ਆਪਣੇ ਤਾਂ ਵੱਸ ਦੀ ਗੱਲ ਹੈ ਹੀ ਨਹੀਂ, ਉਹ ਤਾਂ ਕਰਨ ਵਾਲਾ ਪਰਮਾਤਮਾ, ਆਪਣੇ ਕੋਈ ਵੱਸ ਦੀ ਗੱਲ ਹੈ ਨਹੀਂ।
ਕਈ ਵਾਰੀ ਅਜਿਹਾ ਵੀ ਦੇਖਣ ਨੂੰ ਮਿਲਦਾ ਜਿਵੇਂ ਬੱਚੇ ਹੁੰਦੇ ਨੇ, ਉਹ ਜਦੋਂ ਮਾਂ-ਬਾਪ ਕਿਸੇ ਦੀ ਡੈਥ ਹੁੰਦੀ ਉਹਨਾਂ ਦੇ ਮੂੰਹ 'ਚ ਸੋਨਾ ਪਾਉਂਦੇ ਨੇ। ਜਿਉਂਦੇ ਜੀ ਅਸੀਂ ਦੇਖਦੇ ਹਾਂ ਕਿਸ ਤਰੀਕੇ ਨਾਲ ਕਿਵੇਂ ਦੇ ਹਾਲਾਤ ਨੇ ਬੱਚਿਆਂ ਨੂੰ ਲੈ ਕੇ, ਮਾਂ-ਬਾਪ ਨੂੰ ਲੈ ਕੇ ਕਿਸ ਤਰ੍ਹਾਂ ਦਾ ਵਤੀਰਾ ਕਰਦੇ ਨੇ।
ਉਹ ਤਾਂ ਹੁਣ ਇੱਕ ਰਿਵਾਜ ਬਣਾਇਆ ਵੀ ਤੁਸੀਂ ਆਹ ਮਾੜਾ ਪਾ ਦਿਓ ਹੁਣ ਦੇ
ਜਿਉਂਦੇ ਜੀ ਕੁਝ ਕੀਤਾ ਨਹੀਂ।
ਹਾਂ, ਫਿਰ ਪੁੱਛਣਾ ਨਹੀਂ ਮਾਂ ਪਿਓ ਨੂੰ, ਕਿੰਨੇ ਬਣਾਏ ਹੋਏ ਪਏ ਨੇ ਉਹ, ਉੱਥੇ ਵਾੜ ਦਿੰਦੇ ਆ ਬਿਰਧ ਆਸ਼ਰਮ 'ਚ, ਕਿੱਥੇ ਵਾੜ ਦੋ ਵੀ ਜਿਉਂਦੇ ਨੂੰ ਆਪਾਂ ਪੁੱਛਣਾ ਨਹੀਂ ਹੈ, ਮੁੜ ਕੇ ਇੱਥੇ ਘਿਓ ਲਾਈ ਜਾਓ, ਉਹਦਾ ਕੀ ਫਾਇਦਾ? ਪਹਿਲਾਂ ਹੀ ਪੁੱਛ ਲਓ ਮਾਂ ਪਿਓ ਨੂੰ, ਮਾਂ ਪਿਓ ਨੂੰ ਪਹਿਲਾਂ ਹੀ ਪੁੱਛ ਲਓ। ਉਦੋਂ ਆਪਾਂ ਸੇਵਾ ਨਹੀਂ ਕਰਦੇ, ਜਦੋਂ ਇੱਥੇ ਆ ਗਏ ਫਿਰ ਆਪਾਂ ਲੋਕ ਦਿਖਾਵਾ ਕਰ ਲੈਂਦੇ ਹਾਂ। ਠੀਕ ਆ, ਘਿਓ ਪਾ ਦਿਓ ਜੀ, ਫਿਰ ਰੋਟੀ ਵਧੀਆ ਲਾ ਦਿਓ, ਵੀ ਉਦੋਂ ਪਹਿਲਾਂ ਤਾਂ ਮਾਂ ਬਾਪ ਨੂੰ ਪਹਿਲਾਂ ਹੀ ਪੁੱਛੀ ਚਲੋ ਵੀ ਤੈਨੂੰ ਕੀ ਚਾਹੀਦਾ ਹੈ, ਕੀ ਖਾਣਾ, ਉਦੋਂ ਹੀ ਸੇਵਾ ਕਰ ਲਓ, ਉਹੀ ਨਾਲ ਜਾਣੀ ਆ। ਜਦੋਂ ਮਾਂ ਪਿਓ ਦਾ ਹੱਥ ਨਾਲ ਆਪਣੇ ਉਹਦਾ ਮਾਂ ਪਿਓ ਦਾ ਆਪਣੇ ਹੱਥ ਆ, ਆਪਾਂ ਨੂੰ ਆਸ਼ੀਰਵਾਦ ਜ਼ਰੂਰ ਦਊ ਉਹ। ਜਦੋਂ ਆਪਾਂ ਮਾਂ ਪਿਓ ਨੂੰ ਪਹਿਲਾਂ ਹੀ ਤੰਗ ਕਰੀ ਜਾਂਦੇ ਆ, ਆਪਾਂ ਨੂੰ ਕੀ ਆਸ਼ੀਰਵਾਦ ਦਊ ਉਹ? ਦਊ ਕੋਈ? ਨਹੀਂ ਦਿੰਦਾ। ਉਹ ਕਹਿੰਦਾ ਜਿਵੇਂ ਮੇਰੇ ਨਾਲ ਤੂੰ ਕੀਤੀ ਆ, ਤੇਰੇ ਨਾਲ ਐਵੇਂ ਹੋਊ।
ਇੱਦਾਂ ਹੁੰਦਾ ਕਿ ਜਿਸ ਤਰੀਕੇ ਨਾਲ ਜਵਾਕ ਆਪਣੇ ਮਾਂ-ਬਾਪ ਦੇ ਨਾਲ ਕਰ ਰਿਹਾ, ਸੇਮ ਉਦਾਂ ਹੀ ਉਹਦੇ ਨਾਲ ਹੋਣਾ ਹੀ ਹੋਣਾ ਹੈ ਉਸ ਉਮਰ ਦੇ ਵਿੱਚ ਆ ਕੇ।
ਉਹ ਤਾਂ ਹੁਣ ਦੇ ਮੈਂ ਆਪਦੇ ਤੇ ਗੱਲ ਆਉਣਾ ਵੀ ਹੁਣ ਦੇ ਮੈਂ ਆਪਦੀ ਮਾਂ ਬਾਪ ਦੀ ਸੇਵਾ ਨਹੀਂ ਕਰਦਾ, ਪੁੱਤ ਤਾਂ ਮੇਰੇ ਦੇਖਦਾ ਵੀ ਇਹਦੀ ਸੇਵਾ ਨਹੀਂ ਕਰਦਾ, ਮੇਰੇ ਨਾਲ ਵੀ ਉਹੀ ਵਰਤੂ। ਜੇ ਮੈਂ ਹੁਣ ਆਪਦੀ ਮਾਂ ਬਾਪ ਦੀ ਮੈਂ ਕਹਿਣਾ ਨਹੀਂ ਮੰਨਦਾ, ਉਹਨੇ ਕੋਈ ਚੀਜ਼ ਖਾਣੀ ਆ ਮੈਂ ਉਹਨੂੰ ਦਿੰਦਾ ਨਹੀਂ ਹੈ, ਠੀਕ ਆ, ਮੁੰਡਾ ਵੀ ਦੇਖਦਾ ਹੀ ਆ ਵੀ ਬਾਪੂ ਮੈਂ ਵੀ ਪੁੱਤ ਮੈਂ ਆਹ ਚੀਜ਼ ਖਾਣੀ, ਮੈਂ ਉਹਨੂੰ ਲੈ ਕੇ ਨਹੀਂ ਦਿੰਦਾ।
ਕਦੇ ਭਾਵੁਕ ਹੋਏ ਹੋ? ਇੱਥੇ ਬਹੁਤ ਸਾਰੇ ਪਰਿਵਾਰ ਆਉਂਦੇ ਹੋਣੇ, ਕਿਉਂਕਿ ਤੁਹਾਡੇ ਕੋਲ ਤਾਂ ਹਰ ਕੋਈ ਰੋਂਦਾ ਹੀ ਰੋਂਦਾ ਹੀ ਆਉਂਦਾ ਹੈ।
ਹਾਂ ਨਾ ਹੋ ਜਾ ਉਹ ਹੁੰਦਾ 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 ਹੁੰਦਾ, ਅੱਖਾਂ ਭਰ ਜਾਂਦੀਆਂ, ਅੱਖਾਂ ਅੱਖਾਂ ਭਰ
ਕੋਈ ਅਜਿਹਾ ਮੂਮੈਂਟ ਜਿਹੜਾ ਤੁਸੀਂ ਹਮੇਸ਼ਾ ਹੀ ਯਾਦ ਆਉਂਦਾ ਕਿ ਵੀ ਇਸ ਤਰ੍ਹਾਂ ਦੀਆਂ ਜਿਹੜੇ ਮਾਂ-ਬਾਪ ਕਹਿ ਸਕਦੇ ਜਾਂ ਕੋਈ ਬੱਚਾ ਜਾਂ ਕੋਈ ਛੋਟੀ ਉਮਰ ਦੇ ਵਿੱਚ ਜਿਹਦੀ ਡੈਥ ਹੋ ਜਾਂਦੀ, ਉਹ ਤੁਹਾਡੇ ਕੋਲ ਇੱਥੇ ਆਉਂਦਾ, ਉਹਨੂੰ ਜਲਾਉਣਾ ਹੁੰਦਾ ਜਾਂ ਫਿਰ ਕੁਝ ਵੀ ਕਰਨਾ ਹੁੰਦਾ, ਉਹਨੂੰ ਦੇਖ ਕੇ ਕੋਈ ਭਾਵੁਕ ਹੋਏ ਹੋ?
ਹੁੰਦੇ।
ਇੱਥੋਂ ਇੱਥੋਂ ਇੱਥੋਂ।
ਕਹਿੰਦੇ ਵੀ ਤੁਹਾਡੇ 'ਚ ਵੀ ਰਹਿਮ ਨਹੀਂ ਹੁੰਦਾ।
ਨਹੀਂ, ਇੱਥੋਂ ਇੱਥੋਂ ਨਾ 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 ਨਾ, ਇੱਥੋਂ
ਜਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਹੁੰਦੇ ਆ, ਰਹਿਮ ਨਹੀਂ ਹੁੰਦਾ ਵੀ ਉਹਨਾਂ ਦਾ ਤਾਂ ਕੰਮ ਹੈ, ਉਹਨਾਂ ਦਾ ਕੀਤਾ, ਉਹ ਤਾਂ ਫਟਾਫਟ ਕਰ ਦਿੰਦੇ ਆ।
2 ਮਹੀਨੇ ਜਵਾਕ ਆ, 4 ਮਹੀਨੇ ਜਵਾਕ ਆ।
ਹੂੰ
ਦੇਖੋ, ਆਪਣੀ ਬੇਟੀ ਆ, ਆਪਾਂ ਬੇਟੀ ਵਿਆਹੁੰਦੇ ਆ, ਆਪਣੇ ਵੀ ਅਗਲੇ ਨੇ ਦਿੱਤੀਆਂ ਹੋਈਆਂ।
ਹੂੰ ਹੂੰ ਹੂੰ
2 ਮਹੀਨੇ ਜਵਾਕ ਆ, ਆਪਣੀ ਬੇਟੀ ਆ ਉਹ, ਬੱਚਾ 2 ਮਹੀਨੇ ਦਾ, 4 ਮਹੀਨੇ ਦਾ, ਦੁੱਖ ਲੱਗਦਾ ਵੀ ਇਹ ਦੁਨਾ ਮਹਾਰਾਜ ਸੱਚੇ ਪਰ ਦੇ ਹੀ ਨਾ ਤੂੰ ਦੇ ਦੇਣਾ ਤਾਂ ਲੰਬੀ ਉਮਰ ਦੇ ਦੇ।
ਹੂੰ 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 ਹੂੰ
ਨਰਕ 'ਚ ਤੂੰ ਦੇ ਤਾ, ਨਰਕ 'ਚ ਤੂੰ ਸਿੱਟਤਾ, ਲੰਬੀ ਉਮਰ ਦੇ ਨਹੀਂ।
ਹੂੰ
ਬਹੁਤ ਬਹੁਤ ਕਰੀ ਹੁੰਦਾ ਵੀ ਮਨ ਕਈ ਵਾਰੀ ਇੰਨਾ ਭਰ ਜਾਂਦਾ ਵੀ ਮਹਾਰਾਜ ਸੱਚਾ, ਜਾਂ ਤਾਂ ਦੇ ਨਾ, ਜਾਂ ਤੂੰ ਲੰਬੀ ਉਮਰ ਦੇ ਦੇ, ਜਾਂ ਤੂੰ ਨਰਕ ਸਿੱਟਣਾ, ਨਰਕ ਹੀ ਪਤਾ ਨਹੀਂ ਕਿਉਂ ਸਿੱਟਦਾ, ਕਿ ਉਹ ਬੱਚੇ ਦਾ ਕੋਈ ਹੈ ਨਹੀਂ ਕੁਛ।
ਹੂੰ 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 ਮਤਲਬ ਤੁਸੀਂ ਵੀ ਭਾਵੁਕ ਹੋ ਜਾਂਦੇ ਹੋ ਉਦੋਂ ਜਦੋਂ ਕੰਮ ਕੀਤਾ ਤਾਂ ਜ਼ਰੂਰ ਕਰਦੇ ਹੋ।
ਬਹੁਤ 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 ਰੋਏ, ਬਹੁਤ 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 ਇੰਨੇ ਕਈ ਵਾਰੀ ਇੱਥੇ ਸਾਈਡ ਤੇ ਖੜ੍ਹ ਜਾਈਦਾ, ਸਾਲਾ ਅੱਖਾਂ ਭਰੀਆਂ ਹੁੰਦੀਆਂ, ਰੋਣ ਰੋਣ ਰੋਂਦੇ ਹਾਂ ਅਸੀਂ, ਰੋਂਦੇ ਹਾਂ, ਇੱਦਾਂ ਦੀ ਗੱਲ ਨਹੀਂ, ਰੋਂਦੇ ਹਾਂ, ਰੋਂਦੇ ਹਾਂ, ਐਂ ਕਿ ਵੀ ਪਰਿਵਾਰ ਆ,
ਹਾਂ। ਹੂੰ ਹੂੰ
ਚਾਹੇ ਕਿਸੇ ਦਾ ਵੀ ਪਰਿਵਾਰ ਆ, ਯਾਰ ਪਰਿਵਾਰ ਤਾਂ ਪਰਿਵਾਰ ਹੀ ਆ।
ਹੂੰ ਹੂੰ
ਉਹਦਾ ਮਾਂ ਪਿਓ ਆ, ਸਾਡਾ ਵੀ ਮਾਂ ਪਿਓ, ਉਹਦਾ ਬੱਚਾ ਸਾਡਾ ਵੀ।
ਤੁਹਾਡੇ 'ਚ ਨਿਮਰਤਾ ਵੀ ਵੱਧ ਹੋਏਗੀ, ਕਿਉਂਕਿ ਜਿਸ ਇੱਕ ਪੱਖੇ ਲੋਕ ਕਹਿੰਦੇ ਨੇ ਵੀ ਜੱਲਾਦ ਜਿਹੜੇ ਉਹ ਕਹਿ ਸਕਦੇ ਹੈ ਨਾ, ਕਿ ਵੀ ਇਹ ਤਾਂ ਸਿਰਫ ਸਾੜਨ ਤੱਕ ਮਤਲਬ ਰੱਖਦੇ ਆ, ਪਰ ਤੁਸੀਂ ਕਹਿ ਰਹੇ ਹੋ ਕਿ ਨਹੀਂ, ਬਿਲਕੁਲ ਉਲਟਾ।
ਨਹੀਂ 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 ਨਹੀਂ, ਉਹ ਤਾਂ ਨਹੀਂ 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 ਨਹੀਂ। ਅਸੀਂ ਪਤਾ ਕੀ ਦਿਨ ਕੋਈ ਦਿਨ ਤਿਉਹਾਰ ਆਉਂਦਾ ਵੀ ਮਾਲਕ ਦਾ ਸ਼ੁਕਰ ਹੈ ਵੀ ਮਾਲਕਾ ਸੱਚੇ ਪਾਤਸ਼ਾਹ, ਕੱਲ੍ਹ ਨੂੰ ਦਿਨ ਤਿਉਹਾਰ ਆ ਵੀ ਸੁੱਖ ਸ਼ਾਂਤੀ ਆਪਦੇ ਘਰੇ ਰਾਜੀ ਖੁਸ਼ੀ ਰਹਿਣ, ਦਿਨ ਤਿਉਹਾਰ ਮਨਾਉਣ।
ਹੂੰ ਹੂੰ।
ਹੁਣ ਮਾਲਕ ਆ, ਉਹ ਕੀ ਕਰਦਾ ਉਹ ਆਪਾਂ ਨੂੰ ਨਹੀਂ ਪਤਾ।